ਆਹ ਦੇਖੋ ਪੰਜਾਬੀਓ, ਅੱਜ ਇੱਕ ਹੋਰ ਨੌਜਵਾਨ ਮੁੰਡਾ, ਇੱਕ ਹੋਰ ਨਵੇਂ ਘਰ ਦਾ ਚਿਰਾਗ ਬੁਝ ਗਿਆ। ਇਹ ਜੀ ਨਸ਼ੇ ਦੇ ਕਾਰਨ। ਜਿਹੜਾ ਪੰਜਾਬ ਦੇ ਵਿੱਚ ਨਸ਼ਾ ਹੈ ਜੀ, ਨਸ਼ਾ ਬਹੁਤ ਨਾਮੁਰਾਦ ਚੀਜ਼ ਹੈ ਜੀ। ਨਸ਼ੇ ਨੇ ਬਰਬਾਦ ਕਰਤਾ ਜੀ ਪੂਰਾ, ਮਤਲਬ ਪੰਜਾਬ ਦੀ ਗੱਲ ਆਪਾਂ ਛੱਡੋ, ਪੂਰਾ ਵਰਲਡ ਹੀ ਬਰਬਾਦ ਕਰਤਾ। ਨਸ਼ਾ ਨਾਮੁਰਾਦ ਚੀਜ਼ ਹੈ ਜੀ। ਇਹ ਨਸ਼ਾ ਹੈ ਜਿਹੜਾ ਬਹੁਤ ਮਾੜੀ ਚੀਜ਼ ਹੈ ਜੀ। ਨੌਜਵਾਨ ਮੁੰਡਾ ਹੈ ਜੀ, ਤੁਸੀਂ ਦੇਖ ਸਕਦੇ ਹੋ ਪੰਜਾਬੀਓ, ਬਹੁਤ ਨੌਜਵਾਨ ਮੁੰਡਾ। ਤੇ ਇਹ ਜੀ, ਇਹ ਮਾੜੇ ਸਿਸਟਮ ਦੀ ਨਿਸ਼ਾਨੀ ਹੁੰਦਾ ਹੈ ਜੀ, ਕਹਿ ਨਹੀਂ ਸਕਦੇ ਜੀ, ਪਰ ਬੜਾ ਦੁੱਖ ਹੋ ਰਿਹਾ ਹੈ। ਪੰਜਾਬ ਦੀਆਂ ਮਾਵਾਂ ਨੇ ਯੋਧੇ ਪੁੱਤ ਜੰਮੇ ਸੀ ਤੇ ਅੱਜ ਪੁੱਤ ਤਾਂ ਅੱਜ ਵੀ ਯੋਧੇ ਜੰਮੇ ਜਾਂਦੇ ਨੇ, ਪਰ ਅੱਜ ਨਸ਼ੇ ਦੀ ਤੋੜ ਕਾਰਨ, ਨਸ਼ੇ ਦੀ ਤੋੜ ਕਾਰਨ ਦੇਖੋ ਕੀ ਹਾਲਾਤ ਹੋ ਰਹੇ ਨੇ ਬਾਈ ਦੇ। ਆਹ ਮੋਟਰਸਾਈਕਲ ਦਾ ਨੰਬਰ ਹੈ ਜੀ, ਨੋਟ ਕਰ ਲਿਓ, PB 13 BJ 8464 ਹੈ ਕਿ 63 ਹੈ। ਤੇ ਬੜੇ ਦੁੱਖਾਂ ਦੀ ਗੱਲ ਹੈ ਜੀ। ਇਧਰੋਂ ਬੈਗ ਵੀ ਪਿਆ ਬਾਈ ਦਾ। ਤੇ ਜਿਹੜਾ ਨਸ਼ਾ ਹੈ ਜੀ, ਨਸ਼ਾ ਬਹੁਤ ਗੰਦੀ ਚੀਜ਼ ਹੈ। ਤੁਸੀਂ ਨਸ਼ਾ ਨਾ ਕਰੋ, ਆਪਦੇ ਪਰਿਵਾਰਾਂ ਨੂੰ ਨਸ਼ੇ ਤੋਂ ਬਚਾਓ, ਕਿਉਂਕਿ ਜਿਵੇਂ ਨਸ਼ੇ ਦੀ ਕਾਰਨ ਅੱਜ ਇੱਕ ਨੌਜਵਾਨ ਮੁੰਡਾ ਪਿਆ ਹੈ। ਬੋਲਿਆ ਨਹੀਂ ਜਾ ਰਿਹਾ ਜੀ ਕੁਛ। ਅਕਸਰ ਹੀ ਮੈਂ ਵੀਡੀਓ ਬਣਾਉਂਦਾ ਰਹਿਣਾ ਐਂ ਹੀ ਨਸ਼ੇ ਦੇ ਚੱਕਰਾਂ ਦੇ ਉੱਪਰ, ਨਸ਼ੇ ਤੇ ਮੈਂ ਬੋਲਦਾ ਜੀ, ਤੇ ਨਸ਼ੇ ਦੇ ਵਿਰੁੱਧ ਆਪਾਂ ਪੂਰਾ ਬੋਲਦੇ ਹਾਂ। ਇਹ ਰੋਡ ਹੈ ਜੀ, ਲਹਿਰੇ ਗਾਗੇ ਨੂੰ ਰੋਡ ਜਾਂਦਾ ਜੀ। ਬਾਈ ਦਾ ਉਹ ਬੈਗ ਵੀ ਪਿਆ ਹੈ, ਤੇ ਇਧਰੋਂ ਜਾਖਲ ਸਾਈਡ ਕੰਨੀ ਆ ਰਿਹਾ ਹਰਿਆਣੇ ਚੋਂ, ਤੇ ਇਧਰੋਂ ਪੰਜਾਬ 'ਚ ਜਾ ਰਿਹਾ ਜੀ ਲਹਿਰੇ ਗਾਗੇ ਨੂੰ। ਤੇ ਅਸੀਂ ਇਧਰੋਂ ਆ ਰਹੇ ਸੀਗੇ, ਕਈ ਮੇਰੇ ਮਿੱਤਰ ਸੀ ਨਾਲ, ਤੇ ਮੈਂ ਦੇਖਿਆ ਜਦੋਂ ਮੁੰਡਾ ਮਹਾਂ ਮੋਟਰਸਾਈਕਲ ਤੇ ਪਿਆ ਹੈ, ਤੇ ਮੈਨੂੰ ਮਹਾਂ ਵੀ ਆਪਾਂ ਨੂੰ ਰੋਕਣਾ ਚਾਹੀਦਾ ਜੀ। ਤੁਹਾਨੂੰ ਪਤਾ ਹੀ ਹੈ, ਮੈਂ ਵੀਡੀਓ ਤਾਂ ਬਣਾਉਣ ਲੱਗਿਆ ਜੀ, ਕੱਲ੍ਹ ਨੂੰ ਕੋਈ ਇਲਜ਼ਾਮ ਲੱਗ ਜੇ, ਤੁਹਾਨੂੰ ਪਤਾ ਹੀ ਹੈ ਮਿੱਤਰੋ ਵੀ ਆਪਾਂ ਨੂੰ ਲੈਣੇ ਦੇ ਦੇਣੇ ਪੈ ਜਾਂਦੇ ਨੇ। ਆਹ ਬੈਗ ਵੀ ਪਿਆ ਮੈਨੂੰ ਲੱਗਦਾ ਬਾਈ ਦਾ, ਆਪਾਂ ਨੂੰ ਨਹੀਂ ਪਤਾ ਕੀ ਕੰਮਕਾਰ ਤੋਂ ਆਇਆ। ਇੱਕ ਲਿਫਾਫਾ ਜਿਹਾ ਪਿਆ ਜੀ। ਹੈਲੋ, ਹੈਲੋ, ਵੀਰੇ, ਕੀ ਹਾਲ ਹੈ ਬਾਈ?
ਤੋੜ ਲੱਗਦੀ ਹੈ ਬਾਈ।
ਹੈਂ?
ਟੀਕਾ ਲਾਇਆ ਬਾਈ।
ਕੀ ਕੀਤਾ ਬਾਈ?
ਟੀਕਾ ਲਾਇਆ ਬਾਈ।
ਟੀਕਾ ਲਾਇਆ? ਓਏ ਕੰਜਰ ਦੇ, ਤੂੰ ਸੋਹਣਾ ਸੁਨੱਖਾ ਮੁੰਡਾ, ਓਏ ਨਸ਼ਾ ਕਿਉਂ ਕਰਦਾ ਹੈ? ਹੈਂ? ਨਸ਼ਾ ਕਿਉਂ ਕਰਦਾ ਹੈ?
ਬਾਈ, ਹੋਰ ਕੀ ਕਰਾਂ?
ਪੁੱਤ, ਨਸ਼ਾ ਨਹੀਂ ਕਰਿਆ ਕਰਦੇ, ਨਸ਼ਾ ਬਹੁਤ ਮਾੜੀ ਚੀਜ਼ ਹੈ। ਨਸ਼ੇ 'ਚ ਬਰਬਾਦੀ ਹੋ ਜਾਂਦੀ ਹੈ।
ਨਹੀਂ ਬਾਈ।
ਹੈਂ?
ਮੈਂ ਤਾਂ ਤੋੜ ਲੱਗ ਰਹੀ ਹੈ ਬਾਈ, ਹੋਰ ਵੀ।
ਉਹ ਕੋਈ ਨਹੀਂ, ਕੋਈ ਨਹੀਂ ਪੁੱਤ, ਦਵਾਈ ਦਵਾਵਾਂਗੇ ਤੈਨੂੰ, ਐ ਨਹੀਂ ਕਰਿਆ ਕਰ।
ਲੱਗ ਰਹੀ ਹੈ ਬਾਈ ਵੇ।
ਓਏ, ਐ ਨਹੀਂ ਬੋਲਿਆ ਕਰਦੇ ਪੁੱਤ, ਨਸ਼ਾ ਦਵਾਵਾਂਗੇ, ਉਹ ਤੈਨੂੰ ਦਵਾਈ ਦਵਾਵਾਂਗੇ, ਨਸ਼ਾ ਨਹੀਂ। ਤੈਨੂੰ ਰਿੰਪੀ ਨਿਊਟ੍ਰੀਸ਼ਨ ਕੌਰੀਆਂ ਵਾਲੇ ਤੋਂ ਦਵਾਈ ਦਵਾ ਦਾਂਗੇ, ਨਸ਼ਾ ਤੂੰ ਛੱਡ ਦੇਂਗਾ, ਨਸ਼ਾ ਛੱਡ ਦੇਂਗਾ ਤੂੰ। ਮੈਂ Guri Harika ਨਾਲ ਕਰੂੰਗਾ ਗੱਲ, ਉਹਦਾ ਮਿੱਤਰ ਹੈ ਉਹ, ਤੇ ਤੈਨੂੰ ਦਵਾਈ ਦਵਾ ਦਾਂਗੇ ਪੁੱਤ, ਐ ਨਹੀਂ ਕਰਿਆ ਕਰਦੇ, ਠੀਕ ਹੋ ਜਾਏਗਾ, ਠੀਕ ਹੋ ਜਾਏਗਾ ਪੁੱਤ। ਆਹ ਦੇਖੋ ਜੀ ਹਾਲਾਤ ਅੱਜ ਦੇ, ਹੁਣ ਵੀ ਨਸ਼ਾ ਮੰਗਣ ਲੱਗ ਰਿਹਾ ਹੈ। ਤੇ ਨਸ਼ਾ ਬਹੁਤ ਮਾੜੀ ਚੀਜ਼ ਹੈ ਜੀ, ਜ਼ਿੰਦਗੀ 'ਚ ਕਿਵੇਂ ਖੁਰਕਣ ਲੱਗ ਰਿਹਾ ਹੈ।
ਇਹ ਬਰਬਾਦੀ ਹੈ ਜੀ, ਇਹ ਸਾਡੇ ਅੱਖਾਂ 'ਚੋਂ ਪਾਣੀ ਆ ਰਿਹਾ ਜੀ। ਕਹਿ ਨਹੀਂ ਸਕਦੇ ਕੁਛ ਵੀ ਇੰਨਾ ਨਸ਼ਾ ਯਾਰ, ਇੰਨਾ ਨਸ਼ਾ ਯਾਰ ਪੰਜਾਬ ਦੇ ਵਿੱਚ ਐਵੇਂ ਵੱਢ ਕੇ ਖਾ ਲਿਆ ਯਾਰ ਬੈਰੀਆਂ ਨੇ। ਪਰ ਕੋਈ ਨਹੀਂ, ਵਾਰੀ ਹਰੇਕ ਦੀ ਆਉਂਦੀ ਹੈ। ਇਹ ਜੋ ਵੀ ਹੈ, ਮੈਂ ਕਹਿਣਾ ਨਹੀਂ ਚਾਹੁੰਦਾ, ਕੱਲ੍ਹ ਨੂੰ ਗੱਲ ਕਹੀ ਹੋਈ ਵੱਡੀ ਹੋ ਜਾਂਦੀ ਹੈ। ਤੇ ਸਾਡੀ ਵੀ ਵਾਰੀ ਆਉਣੀ ਹੈ, ਅਸੀਂ ਨਸ਼ੇ ਰੋਕਾਂਗੇ ਵੀ, ਅਸੀਂ ਸਾਰਾ ਕੁਝ ਕਰਾਂਗੇ, ਨਸ਼ੇ ਤੇ ਬੋਲਾਂਗੇ ਵੀ, ਸਾਡੇ ਤੇ ਜੋ ਮਰਜ਼ੀ ਹੁੰਦਾ ਹੋਵੇ। ਤੇ ਮੈਂ ਕਹਿਣਾ ਚਾਹੁੰਦਾ ਜੀ, ਲੋਕ ਉਰੇ ਦੀ ਹਜ਼ਾਰਾਂ ਬੰਦਾ ਲੰਘ ਗਿਆ, ਕਿਸੇ ਨੇ ਰੋਕਿਆ ਨਹੀਂ। ਜਦੋਂ ਤੁਹਾਡੇ ਘਰ ਤੱਕ ਅੱਗ ਲੱਗਣੀ ਹੈ ਲੋਕੋ, ਤੁਹਾਨੂੰ ਉਦੋਂ ਪਤਾ ਲੱਗਣਾ ਹੈ, ਤੁਹਾਨੂੰ ਉਦੋਂ ਪਤਾ ਲੱਗਣਾ ਓਏ, ਜਦੋਂ ਤੁਹਾਡੇ ਘਰ ਦੇ ਚਿਰਾਗ ਬੁਝਣੇ ਨੇ। ਤੁਸੀਂ ਰੋਕੋ, ਮੈਂ ਹਜ਼ਾਰਾਂ ਬੰਦਿਆਂ ਨੂੰ ਹੱਥ ਦੇ ਚੁੱਕਿਆ, ਕੋਈ ਬੰਦਾ ਰੋਕਣ ਦੇ ਨਾਕਾਮ ਨਹੀਂ। ਹਰੇਕ ਬੰਦਾ ਆਪਦੇ ਮਤਲਬ ਤੱਕ, ਹਰੇਕ ਬੰਦਾ ਆਪਦੇ ਮਤਲਬ ਤੱਕ ਲੰਘੀ ਜਾਂਦਾ ਹੈ। ਗੱਡੀਆਂ ਆਈ ਜਾਂਦੀਆਂ ਨੇ, ਗੱਡੀਆਂ ਲੰਘੀ ਜਾਂਦੀਆਂ ਨੇ, ਮੋਟਰਸਾਈਕਲ ਆਈ ਜਾਂਦੇ ਨੇ, ਮੋਟਰਸਾਈਕਲ ਲੰਘੀ ਜਾਂਦੇ ਨੇ। ਪਰ ਕਿਸੇ ਵੀ ਬੰਦੇ ਨੇ ਮੈਨੂੰ ਇੱਕ ਵਾਰੀ ਐ ਨਹੀਂ ਕਿਹਾ ਵੀ ਤੂੰ ਬਾਈ ਵੀਡੀਓ ਬਣਾ ਰਿਹਾ ਉਰੇ, ਕੀ ਗੱਲ ਹੋ ਰਹੀ ਹੈ। ਕਿਸੇ ਬੰਦੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕਰੀ। ਇਹ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਲੋਕਾਂ ਦੇ ਖੂਨ ਨੇ ਜਿਹੜੇ ਚਿੱਟੇ ਹੋ ਗਏ ਨੇ, ਲੋਕਾਂ ਦਾ ਖੂਨ ਤੋਂ ਪਾਣੀ ਬਣ ਗਿਆ ਹੈ ਤੇ ਇਹ ਬਹੁਤ ਮਾੜੀ ਗੱਲ ਹੈ। ਤੁਸੀਂ ਐ ਦੇਖੋ ਵੀ ਮੈਂ ਲੰਘ ਰਿਹਾ ਹੁਣ, ਉਹ ਮੋਟਰਸਾਈਕਲ ਆ ਜਾਂਦਾ, ਕੋਈ ਨਾ ਕਿਸੇ ਨੂੰ ਕੋਈ ਮਤਲਬ ਨਹੀਂ, ਕੋਈ ਬੋਲਣਾ ਹੀ ਨਹੀਂ ਚਾਹੁੰਦਾ। ਲੋਕਾਂ ਦੇ ਖੂਨ ਚਿੱਟੇ ਹੋ ਗਏ ਨੇ। ਤੋ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਬਾਈ ਬਣ ਕੇ ਇਹਦੇ ਘਰ ਤੱਕ ਪਹੁੰਚਾਓ ਤੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਦੱਬ ਕੇ ਵੀ ਯਾਰ ਕਿਸੇ ਨੂੰ ਪਤਾ ਲੱਗ ਜੇ। ਤੇ ਬਾਈ ਬਣ ਕੇ ਬਸ ਇੰਨੀ ਤੁਹਾਡਾ ਸਾਥ ਚਾਹੀਦਾ ਹੈ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਇਹ ਆਪਣਾ ਮਿੱਤਰ ਹੈ ਗੁਰੀ, ਗੁਰੀ ਹੋ ਜਾ ਖੜਾ। ਅਸੀਂ ਇੱਕ ਬਸ ਨਸ਼ੇ ਤੇ ਬੋਲਦੇ ਆਂ, ਨਸ਼ੇ ਤੇ ਬੋਲਦੇ ਆਂ। ਮੁੰਡਾ ਨੌਜਵਾਨ ਮੁੰਡਾ, ਕੋਈ ਨਸ਼ਾ ਨਹੀਂ ਕਰਦਾ, ਕਿਸੇ ਪਾਰਟੀ ਨੂੰ ਅਸੀਂ ਬਿਲੋਂਗ ਨਹੀਂ ਕਰਦੇ। ਅਸੀਂ ਆਪਦਾ ਸਹੀ ਚੀਜ਼ ਬਣਾਉਂਦੇ ਆਂ, ਨਸ਼ੇ ਤੇ ਵੀਡੀਓ ਬਣਾਉਂਦੇ ਆਂ। ਇਹ ਸਾਡੀ ਮੋਟਰਸਾਈਕਲ ਹੈ, ਕਿਸੇ ਦਾ ਕੋਈ ਉਹ ਨਹੀਂ। ਤੇ ਗੁਰੀ, ਕੀ ਕਹਿਣਾ ਚਾਹੇਂਗਾ ਨਸ਼ੇ ਬਾਰੇ?
ਅਸੀਂ ਤਾਂ ਕਹਿਣਾ ਵੀਰੇ, ਕੋਈ ਵੀ ਬੰਦਾ ਹੈ, ਕੋਈ ਨਸ਼ਾ ਨਾ ਕਰੋ ਯਾਰ। ਆਪਦੇ ਘਰੇ ਦੇਖੋ ਯਾਰ, ਸਾਰੇ ਜਾਣੇ ਜਿੰਨੇ ਆਪਦੇ ਮਾਂ ਬਾਪਾਂ ਨੂੰ ਸੇਵਾ ਕਰੋ ਯਾਰ, ਸਾਰਾ ਕਰੀ ਜਾਓ ਬਸ।
ਇੱਕ ਲੋਕਾਂ ਨੂੰ ਕੀ ਕਹੇਂਗਾ ਜਿਹੜੇ ਆਪਾਂ ਹੁਣ ਵੀਡੀਓ ਬਣਾਈ ਹੈ, ਕੋਈ ਰੋਕਿਆ, ਕੀ ਕਹਿਣਾ ਚਾਹੇਂਗਾ ਲੋਕਾਂ ਨੂੰ?
ਬਈ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਵੀ ਕੋਈ ਨਾ ਦੇਖੋ ਕੋਈ ਨਸ਼ੇ ਤੇ ਪਿਆ, ਕਿਤੇ ਪਿਆ, ਅਗਲੇ ਦੀ ਹੈਲਪ ਕਰਿਆ ਕਰੋ।
ਰੋਕਿਆ ਕਰੋ ਯਾਰ। ਹੈਲਪ ਕਰਿਆ ਕਰੋ, ਤੁਸੀਂ ਵੀਡੀਓ ਬਣਾ ਲਿਆ ਕਰੋ ਪਹਿਲਾਂ। ਵੀਡੀਓ ਬਣਾ ਲਓ ਦੂਰ ਤੋਂ।
ਵੀਡੀਓ ਬਣਾ ਲਓ, ਚਲੋ ਸਬੂਤ ਚਾਹੀਦਾ ਆਪਾਂ ਨੂੰ, ਆਪਾਂ ਨੂੰ ਡਰ ਹੁੰਦਾ।
ਸਮਝ ਗਏ ਆਪਾਂ ਗੱਲ ਵੀ ਲੋਕਾਂ ਦਾ ਯਕੀਨ ਨਹੀਂ, ਪਰ ਵੀਡੀਓ ਬਣਾ ਲਓ, ਪਰ ਕਿਸੇ ਦੀ ਮਾਂ ਦਾ ਪੁੱਤ ਤਾਂ ਬਚਾਓ ਯਾਰ।
ਬਿਲਕੁਲ ਬਾਈ, ਬਿਲਕੁਲ। ਆਪਣੇ ਪੰਜਾਬ 'ਚ ਇੰਨਾ ਨਸ਼ਾ ਵੱਧ ਰਿਹਾ ਨਾ, ਹੱਦੋਂ ਜ਼ਿਆਦਾ ਹੋ ਰਿਹਾ ਬਾਈ।
ਅਸੀਂ ਯਾਰ ਨਸ਼ੇ ਤੇ ਵੀਡੀਓ ਬਣਾਉਂਦੇ ਰਹਾਂਗੇ ਮਿੱਤਰੋ, ਅਸੀਂ ਨਸ਼ੇ ਤੇ ਵੀਡੀਓ ਬਣਾਉਂਦੇ ਰਹਾਂਗੇ ਹਮੇਸ਼ਾ, ਚਾਹੇ ਸਾਡੀ ਜਾਨ ਵਗ ਜੇ, ਚਾਹੇ ਅਸੀਂ ਮਰ ਜਾਈਏ, ਪਰ ਸਾਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ। ਤੁਹਾਡਾ ਆਪਣਾ ਮੌੜ ਰਾਹੁਲ ਬੱਲਰਾ ਤੇ ਨਾਲ Guri Harika ਕੌਰੀਆਂ। ਧੰਨਵਾਦ।